ਲੋਰੈਂਸ ਬਿਸ਼ਨੋਈ ਗੈਨਮਲ ਸੰਬੰਧਿਤ ਜਿਹਦੇ ਇਸ਼ਾਰੇਾਂ ਤੇ ਮੁggeຊੋ ਕੰਮ ਹੋਇਆ। ਆ ਜਿਹੜੀ ਉਸ ਵਾਰਦਾਤ ਦੀ ਸੀਸੀਟੀਵੀ ਫੁਟੇਜ ਬੜੀ ਮੀਡੀਆ ਤੇ ਵਾਇਰਲ ਹੋਈ ਸੀ ਤੇ ਇਹਨਾਂ ਦੇ ਅरेस्ट ਦੇ ਨਾਲ ਉਹ ਵਾਰਦਾਤ ਵੀ ਅਸੀਂ ਡਿਟੈਕਟ ਕੀਤੀ। ਠੀਕ ਆ ਜੀ। ਠੀਕ ਆ। ਸਰ ਸਿੰਘ ਬਿੰਦਰੂ ਉਹਦੇ ਘਰੇ ਇਹਨਾਂ ਨੇ ਜਾ ਕੇ ਫਾਇਰਿੰਗ ਕੀਤੀ ਸੀ ਤੇ ਉਹਦੇ ਤੇ ਗੋਲੀਆਂ ਚਲਾਈਆਂ ਸੀ ਮਾਰ ਦੇਣ ਦੀ ਨੀਅਤ ਨਾਲ ਉਹਦੇ ਚੋਂ ਗੋਲੀਆਂ ਉਹਨੂੰ ਲੱਤਾਂ 'ਚ ਵੱਜੀਆਂ ਵੀ ਸੀਗੀਆਂ। ਇਹ ਆਪਾਂ ਦੇਖ ਸਕਦੇ ਹਾਂ ਕਾਫੀ ਸਸੰਸਨੀਖੇਸ ਵਾਰਦਾਤ ਸੀ ਜਿਹਨੂੰ ਮੀਡੀਆ ਨੇ ਕਵਰ ਕੀਤਾ ਸੀ ਤੇ ਇਹਦੇ ਚ ਆ ਜਿਹੜੇ ਦੋ ਗੈਂਗਸਟਰ ਅਸੀਂ ਅਰੈਸਟ ਕੀਤੇ ਇਹ ਦੋਨੇ ਉਹਦੇ ਚ ਲੋੜੀਂਦੇ ਸੀਗੇ ਇਹਨਾਂ ਚੋਂ ਇੱਕ ਗੈਂਗਸਟਰ ਜਿਹੜਾ ਸਿਪਾ ਸੰਦੀਪ ਸਿੰਘ ਹੈਗਾ ਉਹ ਪਟਿਆਲਾ ਏਰੀਆ ਦਾ ਰਹਿਣ ਵਾਲਾ ਦੂਜਾ ਨੂਰੀ ਨਾਮ ਦਾ ਗੈਂਗਸਟਰ ਜਿਹੜਾ ਉਹ ਮੋਗ ਏਰੀਆ ਦਾ ਰਹਿਣ ਵਾਲਾ ਤੇ ਜੱਗਾਤੂਰ ਕੋਡ ਦੇ ਇਸ਼ਾਰਿਆਂ ਤੇ ਇਹਨਾਂ ਨੇ ਉਹਦੀ ਨਿਜੀ ਰੰਜਿਸ਼ ਸੀਗੀ ਉਹਦੇ ਨਾਲ ਕਬੱਡੀ ਖਿਡਾਰੀ ਨਾਲ ਤੇ ਉਹਦੇ ਘਰੇ ਵੜ ਕੇ ਗੋਲੀਆਂ ਵਰਸਾ ਕੇ ਇੱਕ ਬੜੀ ਸੰਸਨੀਖੇਜ਼ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਪਟਿਆਲਾ ਪੁਲਿਸ ਮਾਨਜੋਗ ਡੀਜੀਪੀ ਪੰਜਾਬ ਦੇ ਗੈਂਗਸਟਰ ਮੁਕਤ ਪੰਜਾਬ ਦਾ ਜਿਹੜਾ ਟੀਚਾ ਆ ਉਹਦੇ ਬਾਬਤ ਬੜੀ ਸਰਗਰਮੀ ਨਾਲ ਗੈਂਗਸਟਰਾਂ ਦੇ ਵਿਰੁੱਧ ਮੋਹਮ ਚਲਾਰੀ ਆ ਤੇ ਅੱਗੇ ਵੀ ਅਸੀਂ ਬੜੀ ਡੂੰਘਾਈ ਨਾਲ ਪੁਸ਼ਕਿਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਸ ਪੂਰੇ ਨੈਟਵਰਕ ਨੂੰ ਡਿਟੈਕਟ ਕਰਾਂਗੇ ਤੇ ਇਸ ਪੂਰੀ ਮਤਲਬ ਜਿਹੜਾ ਮੋਡਿਊਲ ਆ ਇਹਨੂੰ ਤੈਹ ਤੱਕ ਲੈ ਕੇ ਜਾਵਾਂਗੇ। ਪਰ ਇਹ ਪਟਿਆਲੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਹੈ ਇਸ ਦੀਆਂ ਕਿਵੇਂ ਪੁਲਿਸ ਨੇ ਮਤਲਬ ਦੇਖੋ ਇਹ ਬੜੇ ਟ੍ਰਿਗਰ ਹੈ ਪੀ ਗੈਂਗਸਟਰ ਜਿਹੜੇ ਆਪਾਂ ਕਹਿ ਸਕਦੇ ਆਪਾਂ ਵੈਪਨਸ ਵੀ ਵੇਖੀ ਇੰਨੀ ਵਧੀਆ ਕੁਆਲਿਟੀ ਦੇ ਨਾਲ ਤੋਪ ਵਰਾਮਦ ਹੋਈ ਹੈ। ਇਹਨਾਂ ਨੇ ਜ਼ਰੂਰ ਪਟਿਆਲੇ ਕਿਸੇ ਨਾ ਕਿਸੇ ਵੱਡੀ ਮਰਡਰ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇਹਨਾਂ ਦੀ ਅरेस्ट ਦੇ ਨਾਲ ਹਮੇਸ਼ਾ ਦੀ ਤਰ੍ਹਾਂ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਉਸ ਵਾਰਦਾਤ ਨੂੰ ਵੀ ਅੰਜਾਮ ਦੇਣ ਤੋਂ ਟਾਲ ਲਿਆ ਇਹ ਵੈਪਨ ਦੇਖੋ ਜੀ ਆ ਵੈਪਨ ਦੇਖੋ ਜੀ ਜਿਹੜਾ ਜੱਗਾ ਧੂਰਕੋਟ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਕੈਟਗਰੀ ਇਹ ਗੈਂਗਸਟਰ ਆ ਇਹ ਵੈਪਨ ਮਨਜੋਬ ਬੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦੇਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਗੈਂਗਸਟਰਾਂ ਦੇ ਅਤੇ ਨਸ਼ਾ ਤਸਕਰਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਪਿਛਲੇ ਸਾਲ ਵੀ ਅਸੀਂ ਮਹਿੰਮ ਚਲਾਈ ਸੀ ਐਂਡ ਉਸੇ ਮਹਿੰਮ ਨੂੰ ਨਵੇਂ ਸਾਲ 'ਚ ਕੈਰੀ ਫਾਰਵਰਡ ਕਰਦੇ ਹੋਏ ਪਟਿਆਲਾ ਪੁਲਿਸ ਨੇ ਗੈਂਗਸਟਰ ਨੈਟਵਰਕ ਨੂੰ ਝਟਕਾ ਲੰਦੇ ਹੋਏ ਅਸੀਂ ਦੋ ਗੈਂਗਸਟਰ ਅਰੈਸਟ ਕੀਤੇ ਦੋਨਾ ਗੈਂਗਸਟਰਾਂ ਤੋਂ ਦੋ ਪਿਸਟਲ ਤੇ ਇੱਕ ਦੇਸੀ ਕੱਟਾ ਬੜੇ ਵਧੀਆ ਕੁਆਲਿਟੀ ਦੇ ਪਿਸਟਲ ਨੇ ਤਿੰਨ ਵੈਪਨਸ ਜਿਹੜੇ ਆ ਬਰਾਮਦ ਹੋਏ ਦੋਨੇ ਗੈਂਗਸਟਰਾਂ ਦੀ ਅਰੈਸਟ ਬਾਬਤ ਮੁਕੱਦਮਾ ਨੰਬਰ 217 ਸਿਵਲ 9 ਥਾਣੇ ਚ ਜਾਰਦ ਚੋਇਆ ਐ ਐਸਪੀ ਸਿਟੀ ਸਰਫਰਾਜ਼ ਆलम ਐਸਪੀ ਡੀ ਹਰਬੀਰ ੜਵਾਲ ਇਨਚਾਰ ਸੀਆਈਏ ਪਟਿਆਲਾ ਇਨਸਪੈਕਟਰ ਸ਼ਮਿੰਦਰ ਸਿੰਘ ਅਤੇ ਸਚੋ ਸਿਵਲ ਲਾਈਨ ਇੰਸਪੈਕਟਰ ਹਰਜਿੰਦਰ ਸਿੰਘ ਦੀ ਟੀਮਾਂ ਨੇ ਬੜੀ ਡੂੰਘਾਈ ਨਾਲ ਪੁੱਛਗਿੱਛ ਕਰਦੇ ਹੋਏ ਤੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਦੋਨੇ ਗੈਂਗਸਟਰ ਜਗਾ ਤੂਰਕੋਟ ਜਿਹੜਾ ਕਿ ਕੈਟੇਗਰੀ A ਗੈਂਗਸਟਰ ਹੈਗਾ ਆ ਜੱਗਾ ਜਗਦੀਪ ਸਿੰਘ ਤੂਰਕੋਟ ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਇੱਕ ਕੁਖਿਆਤ ਗੈਂਗਸਟਰ ਆ ਇਹਦੇ ਤੇ ਕਤਲ ਦੇ ਇਰਾਦਾ ਕਤਲ ਦੇ 10 ਤੋਂ ਜ਼ਿਆਦਾ ਮੁਕਦਮੇ ਦਰਜ ਨੇ ਐਂਡ ਇਹ ਪ੍ਰਾਇਮਰੀ ਇਨਫੋਰਮੇਸ਼ਨ ਮੁਤਾਬਕ ਆਊਟ ਆਫ ਕੰਟਰੀ ਹੈਗਾ ਹੈ ਜੱਗਾ ਤੋਂ ਰਿਪੋਰਟ ਇਸ ਕੈਟਾਗਰੀ ਇਹ ਗੈਂਗਸਟਰ ਜੱਗਾ ਤੋਂ ਰਿਪੋਰਟ ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਆ ਉਹਦੇ ਕਹੇ ਤੇ ਇਹ ਦੋਨੇ ਗੈਂਗਸਟਰਾਂ ਨੇ 31 ਅਕਤੂਬਰ 2023 ਨੂੰ ਮੋਗੇ 'ਚ ਇੱਕ ਬੜੀ ਸਨਸਨੀਖੇਜ਼ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਨਿਹਾਲ ਸਿੰਘ ਵਾਲਾ ਏਰੀਏ 'ਚ ਇੱਕ ਕਬੱਡੀ ਪਲੇਅਰ ਕਾਫੀ ਨੈਸ਼ਨਲ ਲੈਵਲ ਦਾ ਕਬੱਡੀ